ਬਹੁਤ ਖੁਸ਼ ਆ ਜੀ, ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਨ ਰੱਖੋ ਜੀ।
ਅੱਜ ਤੁਹਾਡੇ ਅੱਖਾਂ ਦੇ ਵਿੱਚ ਅਥਰੂ ਹੈ, ਇਹ ਖੁਸ਼ੀ ਦੇ ਹੈ ਕਿ?
ਇਹ ਖੁਸ਼ੀ ਦੇ ਹੈ ਜੀ, ਖੁਸ਼ੀ ਦੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ।
ਵੀ ਹੋਰ ਵੀ ਘਰ ਹੈਗੇ ਤੇ?
ਹੋਰ ਵੀ ਬਹੁਤ ਘਰ ਹੈ ਜੀ, ਪਰ ਅਸੀਂ ਨਾਮ ਨਹੀਂ ਲੈਣਾ ਸਰ, ਬੇਨਤੀ ਹੈ।
ਆਹ ਕਲੋਨੀ ਦੇ ਵਿੱਚ ਵਿਆਹ ਹੋਣਾ ਬੰਦ ਹੋ ਗਿਆ, ਕੋਈ ਆਪਦੀ ਕੁੜੀ ਦੇਣ ਨੂੰ ਤਿਆਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਇੱਥੇ ਨਸ਼ੇ ਦਾ ਸਰੇਆਮ ਵਪਾਰ ਹੁੰਦਾ ਹੈ।
ਬਹੁਤ ਨਸ਼ਾ ਵਿਕਦਾ ਜੀ, ਅਸੀਂ ਦੱਸ ਨਹੀਂ ਸਕਦੇ, ਅਸੀਂ ਨਾਮ ਨਹੀਂ ਲੈ ਸਕਦੇ ਜੀ। ਇਹ ਨਹੀਂ ਪਤਾ ਸਾਡੇ ਘਰੇ ਹੁਣ ਤਰਪਾਲਾਂ ਲੈ ਕੇ ਵੜ ਜਾਣ ਅਸੀਂ।
ਕੌਣ ਹੈ?
ਆਪ ਇੱਥੋਂ ਫਰਾਰ ਹੋਏ ਪਏ ਨੇ। ਸਾਡੇ ਤੋਂ ਕੋਈ ਜ਼ਿਆਦਾ ਖੁਸ਼ੀ ਕਿਹਨੂੰ ਹੋਊਗੀ ਇਸ ਚੀਜ਼ ਦੀ? ਅਸੀਂ ਖੁਸ਼ ਹਾਂ ਮਾਨ ਸਰਕਾਰ ਤੋਂ ਵੀ ਉਹਨਾਂ ਨੇ।
ਮਨ ਬੜਾ ਦੁਖੀ ਹੁੰਦਾ ਜਦੋਂ ਬੱਚਾ ਆਪਦਾ ਖੁਦ ਪਹਿਲਾਂ ਤੁਰ ਜਾਵੇ। ਅੱਜ ਪੁਲਿਸ ਨੇ ਅਜਿਹਾ ਫੈਸਲਾ ਕੀਤਾ ਹੈਗਾ, ਕਿੰਨਾ ਕੁ ਮਨ ਦੁਖੀ?
ਅਸੀਂ ਖੁਸ਼ ਹਾਂ ਬਹੁਤ ਹੀ ਜ਼ਿਆਦਾ।
ਮਾਰਾ ਗਿਆ ਸਰੇਆਮ ਵਿਚਾਰਾ।
ਅਸੀਂ ਤਾਂ ਬਹੁਤ ਹੀ ਜ਼ਿਆਦਾ ਦਿਲੋਂ ਖੁਸ਼ ਹਾਂ। ਮਾਨ ਸਰਕਾਰ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਇਹ ਮੁਹਿੰਮ ਚਲਾਈ।
Bathinda ਵਿਖੇ ਕੁਝ ਆਸ-ਪਾਸ ਦੇ ਲੋਕਾਂ ਵੱਲੋਂ ਖੁਸ਼ੀ ਮਨਾਈ ਗਿਆ ਅਤੇ ਮਹਿਲਾ ਵੱਲੋਂ ਜੋ ਕਿ ਲੱਡੂ ਵੰਡ ਕੇ ਖੁਸ਼ੀ ਮਨਾਈ ਗਿਆ। ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਕੰਮ।
ਰੇਖਾ ਰਾਣੀ ਹੈ ਜੀ।
ਇਹ ਲੱਡੂ ਕਿਉਂ ਵੰਡ ਰਹੇ ਹੋ?
ਮੈਂ ਲੱਡੂ ਵੰਡ ਰਹੀ ਹਾਂ ਜੀ, ਮਾਨ ਸਰਕਾਰ ਦੇ ਐਕਸ਼ਨ ਤੋਂ ਮੈਂ ਪੂਰੀ ਖੁਸ਼ ਹਾਂ ਜੀ।
ਅੱਛਾ।
ਵੱਡੇ ਅਫਸਰਾਂ ਦੇ ਤਾਂ ਸਤਿਕਾਰ ਕਰਦੀ ਹਾਂ ਜੀ। ਨਸ਼ਾ ਤਸਕਰਾਂ ਤੋਂ ਇੱਥੇ ਠੱਲ ਮਿਲੂਗੀ ਸਾਨੂੰ।
ਕਿੰਨਾ ਕੁ ਨਸ਼ਾ ਇੱਥੇ ਵਿਕਦਾ ਸੀ?
ਬਹੁਤ ਨਸ਼ਾ ਵਿਕਦਾ ਜੀ, ਅਸੀਂ ਦੱਸ ਨਹੀਂ ਸਕਦੇ, ਅਸੀਂ ਨਾਮ ਨਹੀਂ ਲੈ ਸਕਦੇ ਜੀ। ਇਹ ਨਹੀਂ ਪਤਾ ਸਾਡੇ ਘਰੇ ਹੁਣ ਤਰਪਾਲਾਂ ਲੈ ਕੇ ਵੜ ਜਾਣ ਅਸੀਂ।
ਕੌਣ ਹੈਗੇ, ਕੌਣ ਹੈਗਾ, ਕਿਸ ਦਾ ਘਰ ਹੈਗਾ, ਕਿੰਨੇ ਕੁ ਟਾਈਮ ਤੋਂ ਚੱਲਦਾ ਸੀ, ਕੀ ਨਸ਼ਾ ਚੱਲਦਾ?
ਇਹ ਬਹੁਤ ਪੁਰਾਣਾ ਚੱਲਦਾ ਸੀ ਉਹ ਤਾਂ ਜੀ। ਬਸ ਰਹਿਣ ਦੋ ਤੁਸੀਂ, ਬਸ ਠੀਕ ਹੈ ਸਾਰਾ ਕੁਝ।
ਕੱਲੇ ਇਹੀ ਘਰ ਹੈ ਕਿ ਹੋਰ ਵੀ ਹੋਰ ਵੀ ਘਰ ਹੈਗੇ ਤੇ?
ਹੋਰ ਵੀ ਬਹੁਤ ਘਰ ਹੈ ਜੀ, ਪਰ ਅਸੀਂ ਨਾਮ ਨਹੀਂ ਲੈਣਾ ਸਰ, ਬੇਨਤੀ ਹੈ।
ਅਵਨੀਤ ਕੌਂਡਲ ਮੈਡਮ ਐਸਐਸਪੀ ਤੋਂ ਕਿਵੇਂ ਦੇਖਦੇ ਹੋ ਕਾਰਵਾਈ ਇਹਨਾਂ ਦੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਜੇ ਮੈਡਮ ਕਿਤੇ ਇਸ ਜਗ੍ਹਾ ਦੇ ਉੱਤੇ ਪਹਿਲਾਂ ਆਏ ਹੁੰਦੇ ਤਾਂ ਸ਼ਾਇਦ ਅਸੀਂ ਇਸ ਚੀਜ਼ ਤੋਂ ਅੱਜ ਤੋਂ ਪਹਿਲਾਂ, ਬਹੁਤ ਟਾਈਮ ਪਹਿਲਾਂ ਹੀ ਆਜ਼ਾਦ ਹੋ ਜਾਂਦੇ।
ਤੁਹਾਡੇ ਬੱਚੇ ਵੀ ਨਸ਼ਾ ਨੂੰ ਬ- ਮੰਗਦੇ ਸੀ ਜਾਂ ਕੀ ਕੰਮ ਗੱਲਬਾਤ ਕਰਦੇ ਸੀ?
ਸਾਡਾ ਬੱਚਾ ਪੜ੍ਹਦਾ ਹੈ ਜੀ, ਅਸੀਂ ਡਰਦੇ ਸੀ ਇਹਨਾਂ ਚੀਜ਼ਾਂ ਤੋਂ। ਇੱਕੋ ਹੀ ਬੇਟਾ ਹੈ ਜੀ, ਹੋਰ ਹੈ ਨਹੀਂਗਾ ਕੋਈ ਵੀ।
ਕਦੇ ਪੁੱਛਦੇ ਹੋ ਨਹੀਂ ਮੰਮੀ ਆ ਕੀ ਚੱਲਦਾ ਇੱਥੇ?
ਇੱਥੋਂ ਆ ਕੇ ਮੰਗਦੇ ਆ ਜੀ ਬੱਚੇ, ਦਸ ਮਿੰਟ ਲਈ ਨੀਚੇ ਆ ਜਾਂਦੇ ਆ, ਪੜ੍ਹਾਈ ਦੇ ਸਮਾਨ ਦੇ ਦਿਓ, ਨਸ਼ਾ ਦੇ ਦਿਓ ਜੀ।
ਬੱਚੇ ਬੱਚਿਆਂ ਨੂੰ
ਅਸੀਂ ਖੁਦ ਦੁਖੀ ਸੀਗੇ। ਜੇ ਕਿਸੇ ਨੂੰ ਕਹਿਣ ਜਾਂਦੇ ਆ।
ਵਿਆਹ ਸ਼ਾਦੀ ਬੰਦ ਹੋ
ਇਹ ਜਿਨ੍ਹਾਂ ਦੇ ਜੀ ਨਸ਼ਾ ਵਾਲਿਆਂ ਦਾ ਹੈਗਾ।
ਨਸ਼ਾ ਦੇ ਕਰਕੇ।
ਹਾਂਜੀ।
ਪੇਟੀਐਮ ਨੰਬਰ ਲਿਖ।
ਹਾਂਜੀ ਹਾਂਜੀ।
ਇਹ ਲੱਡੂ ਵੰਡ ਕੇ ਕਿੰਨੀ ਖੁਸ਼ੀ ਹੋ ਰਹੀ
ਮੈਂ ਜੀ ਆਪਦੀ ਖੁਸ਼ੀ ਤੁਹਾਨੂੰ ਇਸ ਚੀਜ਼ਾਂ ਨਾਲ ਹੀ ਜ਼ਾਹਰ ਕਰ ਸਕਦੀ ਹਾਂ।
ਵੰਡੇ ਲੋ। ਅੱਛਾ, ਲੱਡੂ ਵੰਡ ਰਹੇ ਹੋ।
ਬਾਈ ਜੀ, ਕਿ- ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ?
ਸਰ ਜੀ, ਨਸ਼ੇ ਕਰਕੇ ਆਹ ਕਲੋਨੀ ਦੇ ਵਿੱਚ ਵਿਆਹ ਹੋਣਾ ਬੰਦ ਹੋ ਗਿਆ, ਕੋਈ ਆਪਦੀ ਕੁੜੀ ਦੇਣ ਨੂੰ ਤਿਆਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਇੱਥੇ ਨਸ਼ੇ ਦਾ ਸਰੇਆਮ ਵਪਾਰ ਹੁੰਦਾ ਹੈ ਫੁੱਲ। ਅੱਛਾ, ਨਸ਼ੇ ਵਾਲਿਆਂ ਤੋਂ ਇੰਨਾ ਡਰ ਹੈ ਇੱਥੇ ਕੋਈ ਰਾਤ ਨੂੰ ਸੱਤ ਵਜੇ ਤੋਂ ਬਾਅਦ ਆਪਦੇ ਘਰੋਂ ਬਾਹਰ ਨਹੀਂ ਨਿਕਲ ਸਕਦਾ। ਉਹ ਹਥਿਆਰ ਲੈ ਕੇ ਫਿਰਦੇ ਨੇ ਸਰੇਆਮ ਮੁੰਡੇ ਖੁੰਡੇ।
ਹੁਣ ਫਰਾਰ ਹੈ ਨਸ਼ਾ ਤਸਕਰ ਤੋਂ?
ਹੈ ਜੀ?
ਫਰਾਰ ਹੈ?
ਹਾਂ, ਥੋੜਾ ਜਿਹਾ ਹੈਗਾ ਫਰਕ। ਦੇਖੋ, ਹਜੇ ਤਾਂ ਇੱਕ ਹੀ ਘਰ ਆਇਆ ਹੈ, ਪਰ ਹਜੇ ਹੋਰ ਹੈਗੀਆਂ ਪ੍ਰਾਪਰਟੀ ਉਹਦੀ। ਵਧੀਆ ਹੋ ਰਿਹਾ ਜੀ, ਬਹੁਤ ਵਧੀਆ।
ਬਹੁਤ ਵਧੀਆ ਕੰਮ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਅਸੀਂ ਬਹੁਤ ਖੁਸ਼ ਹਾਂ ਸਰਕਾਰ ਤੋਂ ਜੀ। ਇਸੇ ਤਰ੍ਹਾਂ ਕਾਰਵਾਈ ਹੁੰਦੀ ਰਹੇ ਨਾ, ਮੈਂ ਕਹਿੰਦਾ ਵੀ ਮਹੀਨੇ ਦੋ ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਖਤਮ ਹੋ ਜੂ ਪੰਜਾਬ ਦੇ ਵਿੱਚੋਂ। ਇੰਨਾ ਅਸੀਂ ਬਹੁਤ ਖੁਸ਼ ਹਾਂ ਸਰਕਾਰ
ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਮੁਹੱਲਾ ਵਾਸੀ ਬਹੁਤ ਪਰੇਸ਼ਾਨ ਸੀ ਇਸ।
ਬਹੁਤ ਅਸੀਂ ਖੁਸ਼ ਹਾਂ ਇਹ ਚੀਜ਼ ਦੇ, ਜਿਹੜੇ ਨਸ਼ਾ ਤਸਕਰਾਂ ਦਾ ਅੱਜ ਬਿਲਡਿੰਗਾਂ ਬਣਾਏ ਉਹ ਢਾਈ ਜਾ ਰਹੇ ਨੇ। ਸਾਡੇ ਤੋਂ ਪੀੜਤ ਕੌਣ ਹੋਊਗਾ? ਇਹਨਾਂ ਨੇ ਨਸ਼ੇ ਕਰਕੇ ਸਾਡੇ ਆਪ ਦੇ ਬੱਚੇ ਮਾਰੇ। ਮੇਰਾ ਖੁਦ ਦਾ ਭਾਂਜਾ ਇਹਨਾਂ ਨੇ ਮਾਰਿਆ ਹੋਇਆ। ਆਪ ਇਹ ਇਹਨਾਂ ਦੀ ਚਾਰ ਜਨਾਨੀਆਂ ਅੰਦਰ, ਆਪ ਇੱਥੋਂ ਫਰਾਰ ਹੋਏ ਪਏ ਨੇ। ਸਾਡੇ ਤੋਂ ਕੋਈ ਜ਼ਿਆਦਾ ਖੁਸ਼ੀ ਕਿਹਨੂੰ ਹੋਊਗੀ ਇਸ ਚੀਜ਼ ਦੀ? ਅਸੀਂ ਖੁਸ਼ ਹਾਂ ਮਾਨ ਸਰਕਾਰ ਤੋਂ।
ਵੀ ਉਹਨਾਂ ਨੇ।
ਮਨ ਬੜਾ ਦੁਖੀ ਹੁੰਦਾ ਜਦੋਂ ਬੱਚਾ ਆਪਦਾ ਖੁਦ ਪਹਿਲਾਂ ਤੁਰ ਜਾਵੇ। ਅੱਜ ਪੁਲਿਸ ਨੇ ਅਜਿਹਾ ਫੈਸਲਾ ਕੀਤਾ ਹੈਗਾ, ਕਿੰਨਾ ਕੁ ਮਨ ਦੁਖੀ?
ਅਸੀਂ ਖੁਸ਼ ਹਾਂ ਬਹੁਤ ਹੀ ਜ਼ਿਆਦਾ,
ਸਰ, ਇਹਦਾ ਤਾਂ ਭਾਂਜਾ ਮਾਰਿਆ ਗਿਆ ਸਰੇਆਮ ਵਿਚਾਰਾ ਬਹੁਤ।
ਅਸੀਂ ਤਾਂ ਬਹੁਤ ਹੀ ਜ਼ਿਆਦਾ ਦਿਲੋਂ ਖੁਸ਼ ਹਾਂ। ਮਾਨ ਸਰਕਾਰ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਇਹ ਮੁਹਿੰਮ ਚਲਾਈ ਤੇ ਜਾ ਕੇ ਅੱਜ ਜੋ ਨਸ਼ੇ ਤਸਕਰਾਂ ਦਾ ਜਿਹੜਾ ਘਰ ਬਣਾਇਆ, ਪ੍ਰੋਪਰਟੀ ਬਣਾਈ, ਉਹ ਢਾਈ ਜਾ ਰਿਹਾ। ਅਸੀਂ ਬਹੁਤ ਖੁਸ਼ ਹਾਂ ਮਾਨ ਸਰਕਾਰ ਤੋਂ ਔਰ ਅਸੀਂ ਨਿਵੇਦਨ ਵੀ ਕਰਦੇ ਹਾਂ ਵੀ ਜਿਹੜੇ ਵੀ ਇੱਥੇ ਕੋਈ ਹੋਰ ਨਸ਼ਾ ਤਸਕਰ ਆ, ਉਹਨਾਂ ਨੂੰ ਵੀ ਚੱਕਿਆ ਜਾਵੇ ਤੇ ਉਹਨਾਂ ਦੀ ਜਿਹੜੀ ਕੋਈ ਪ੍ਰੋਪਰਟੀ ਸੀਜ਼ ਕਰੀ ਜਾਵੇ।
ਕੀ ਨਾਮ ਕੀ ਸੀ ਇਹਦਾ?
ਇਹਨਾਂ ਦਾ ਰੈਂਬੋ ਨਾਂ ਸੀਗਾ ਤੇ ਇਹ ਇੱਕ ਰੈਂਬੋ ਸੀ, ਇੱਕ ਮਾਹੀ ਸੀਗੀ, ਇੱਕ ਪੋਪਾ ਸੀਗਾ ਤੇ ਦੋ ਭਰਾ ਇਹਦੇ ਹੋਰ ਸੀਗੇ ਜਿਨ੍ਹਾਂ ਨੇ ਮੇਰੇ ਭਾਣਜੇ ਨੂੰ ਇੱਥੇ ਸਾਹਮਣੇ ਹੀ ਉੱਥੇ ਗੇਰ ਕੇ ਮਾਰਿਆ ਸੀਗਾ ਇਹਨਾਂ ਨੇ ਬੁਰੀ ਤਰ੍ਹਾਂ, ਬਹੁਤ ਬੁਰੀ ਤਰ੍ਹਾਂ।
ਸ਼ਰੇਆਮ ਵਿਕਦਾ ਸੀ ਨਸ਼ਾ ਇੱਥੇ?
ਬਿਲਕੁਲ ਸਰੇਆਮ ਵਿਕਦਾ ਸੀ। ਇਹ ਇਹਨਾਂ ਦਾ ਤਾਂ ਇੰਨਾ ਹਾਉ ਖੌ ਹੋ ਗਿਆ ਸੀਗਾ ਕਿ ਲੋਕ ਇੱਥੋਂ ਆਉਣਾ ਹੀ ਇੱਧਰਲੇ ਪਾਸੇ, ਜਿਹੜੇ ਸਹੀ ਬੰਦੇ ਸੀਗੇ ਉਹ ਆ ਨਹੀਂ ਸਕਦੇ ਸੀਗੇ ਇੱਧਰੋਂ ਇਹਨਾਂ ਪਾਸੇ।
ਅਸੀਂ ਪੀੜਤ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਕਿਹਾ ਕਿ ਸਾਡੇ ਜੋ ਕਿ ਨੌਜਵਾਨ ਦਾ ਕਤਲ ਵੀ ਕੀਤਾ ਗਿਆ ਸੀ, ਇੱਥੋਂ ਤੱਕ ਕਿ ਜੋ ਕਿ ਪੁਲਿਸ ਨੇ ਕੰਮ ਕੀਤਾ ਬਹੁਤ ਸ਼ਲਾਘਾਯੋਗ ਆ ਅਤੇ ਮਾਨ ਸਰਕਾਰ ਦਾ।
ਹਾਂਜੀ, ਲਓ ਜੀ, ਧੰਨਵਾਦ ਹੈ ਜੀ।
ਇਹ ਕਾਹਦੇ ਲੱਡੂ ਕਾਹਦੇ ਵੰਡ ਰਹੇ ਹੋ?
ਇਹ ਨਸ਼ਾ ਤਸਕਰਾਂ ਦਾ ਅੰਤ ਹੋ ਗਿਆ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਅਸੀਂ ਬਹੁਤ ਖੁਸ਼ ਹਾਂ। ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਜੀ। ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ।
ਹਾਲਾਤ ਕੀ ਹੈ ਇੱਥੇ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਹਾਂਜੀ।
ਕਿੰਨੇ ਕਿੰਨੇ
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ। ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ Punjab Police ਦਾ ਜੀ। ਹਾਂਜੀ, ਬਹੁਤ ਖੁਸ਼ ਆ ਜੀ। ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਾਣ ਰੱਖੋ ਜੀ।
ਕਿੰਨੇ ਕਿੰਨੇ ਕੁ ਪਰੇਸ਼ਾਨ ਸੀ, ਕਿੰਨੇ ਕੁ ਟਾਈਮ ਤੋਂ ਚੱਲਦਾ?
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਨਾ ਅਸੀਂ ਦਿਨੇ ਸੌ ਸਕਦੇ, ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦੇ, ਪੁੱਛਦੇ ਮੰਮੀ ਉਹ ਕੀ ਹੁੰਦਾ, ਸਾਨੂੰ ਖੁਦ ਨੂੰ ਨਹੀਂ ਪਤਾ ਜੀ। ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ।
ਅੱਜ ਤੁਹਾਡੇ ਅੱਖਾਂ ਦੇ ਵਿੱਚ ਅਥਰੂ ਹੈ, ਇਹ ਖੁਸ਼ੀ ਦੇ ਹੈ ਕਿ
ਇਹ ਖੁਸ਼ੀ ਦੇ ਹੈ ਜੀ, ਖੁਸ਼ੀ ਦੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ। ਸਾਰੇ ਵੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਦਿਲ ਤੋਂ।
ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹਿਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਬਹੁਤ ਖੁਸ਼ ਹਾਂ ਅਸੀਂ, ਬਹੁਤ ਆਨੰਦਿਤ ਹਾਂ ਅਸੀਂ।